ਅੱਜ ਇੱਥੇ ਸਾਰੀ ਪਿੰਡ ਦੀ ਸੰਗਤ ਖੜੀ ਹੈ, ਬਹੁਤ ਖੁਸ਼ੀ ਦਾ ਮਕਾਮ ਹੈ। ਅਸੀਂ ਇੱਕ ਜਿਹੜੀ ਸੜਕ ਹੈ ਪਿੰਡ ਤੋਂ ਪਹਿਲਾਂ ਜਿਵੇਂ ਹੀ ਫਿਰਨੀ ਕਹਿ ਸਕਦੇ ਆ, ਔਰ ਉਹਨੂੰ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ, ਪਿੰਡ ਤੋਂ ਜੀ.ਟੀ. ਰੋਡ ਤੱਕ ਜਾਂਦੀ ਹੈ। ਵਧਾਈ ਸਾਰੇ ਨਗਰ ਨੂੰ ਕਿ ਉਹਦੀ ਮਿਣਤੀ ਕਰਾ ਕੇ 32 ਫੁੱਟ ਰਸਤਾ ਹੋ ਗਿਆ ਉਹ। ਪਹਿਲਾਂ ਸਿਰਫ 12 ਤੇ 14 ਫੁੱਟ ਸੀ, 9 ਫੁੱਟ ਸੀ, ਉਹ 32 ਫੁੱਟ ਚੌੜਾ ਕਰਿਆ ਔਰ 18 ਫੁੱਟ ਦਾ ਹੁਣ ਜਿਹੜਾ ਲੌਕਿੰਗ ਟਾਇਲ ਲਾ ਕੇ ਬਹੁਤ ਵਧੀਆ ਰਸਤਾ ਬਣਾਵਾਂਗੇ। ਸਾਡੀਆਂ ਮਾਵਾਂ ਭੈਣਾਂ ਸੈਰ ਕਰ ਸਕਣਗੀਆਂ ਔਰ ਪਿੰਡ ਨੂੰ ਬਹੁਤ ਵੱਡੀ ਸਹੂਲਤ ਮਿਲੂਗੀ। ਹੁਣ ਅੱਡੇ 'ਚ ਜਾਣ ਦੀ ਲੋੜ ਨਹੀਂ, ਕਿਉਂਕਿ ਰੁੜਕੀ ਅੱਡੇ 'ਚ ਬਹੁਤ ਟ੍ਰੈਫਿਕ ਹੁੰਦੀ ਹੈ, ਰਸ਼ ਹੁੰਦਾ ਹੈ। ਹੁਣ ਇਹ ਪਿੰਡ ਨੂੰ ਤਾਂ ਸਹੂਲਤ ਮਿਲੂਗੀ ਮਿਲੂਗੀ, ਮੈਨੂੰ ਲੱਗਦਾ ਬਾਹਰਲੇ ਪਿੰਡ ਜਿਵੇਂ ਚਨਾਥਲ ਹੋਰ, ਉਹ ਵੀ ਇੱਥੋਂ ਬਾਈਪਾਸ ਹੋ ਜਾਇਆ ਕਰਨਗੇ। ਸੋ ਸਾਡੀਆਂ ਮਾਵਾਂ ਭੈਣਾਂ ਰਾਤ ਨੂੰ ਇੱਥੇ ਸੈਰ ਕਰ ਸਕਣਗੀਆਂ, ਲਾਈਟਾਂ ਲਾ ਕੇ ਦੇਵਾਂਗੇ ਔਰ ਬਹੁਤ ਖੁੱਲ੍ਹਾ ਰਸਤਾ, ਇਹ ਨਹੀਂ ਹੈ ਕਿ 12 ਫੁੱਟ ਬਣਾਤੀ, 18 ਫੁੱਟ ਜਿਹੜਾ ਖੁੱਲ੍ਹਾ ਰਸਤਾ ਹੁੰਦਾ ਔਰ ਉਹਦੇ ਨਾਲ ਨਾਲ ਬਰਮ ਵੀ ਬਣੂਗੀ, ਲਾਈਟਾਂ ਵੀ ਲਾਵਾਂਗੇ। ਸੈਰਗਾਹ ਇੱਕ ਤਰ੍ਹਾਂ ਦੀ ਬਣ ਗਈ। ਨਾਲ ਦੀ ਨਾਲ ਦੂਜਾ ਕਾਜ ਇਹ ਹੋ ਗਿਆ ਕਿ ਇਹ ਬਾਈਪਾਸ ਹੋ ਗਿਆ ਰੁੜਕੀ ਦਾ, ਚਨਾਥਲ ਦਾ, ਸਾਰੇ ਪਿੰਡਾਂ ਦਾ, ਇੱਧਰਲਿਆਂ ਦਾ। ਸੋ ਮੈਂ ਸਾਡੇ ਨੌਜਵਾਨ ਸਰਪੰਚ ਅਰਸ਼ ਜੀ, ਉਹਨਾਂ ਦੇ ਸਾਰੇ ਸਤਿਕਾਰਯੋਗ ਪੰਚ ਸਾਹਿਬਾਨ, ਸਾਡੇ ਪਿੰਡ ਦੇ ਸਾਰੇ।